ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਠੀਕ ਠਾਕ, ਆਪਾਂ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਫੇਰ ਹਾਜ਼ਰ ਹੋਏ ਹਾਂ। ਸੋਹਣੇ ਸੋਹਣੇ suit ਨੇ ਜਿਹੜੇ ਅੱਜ ਦੇ suit ਨੇ, ਪ੍ਰਿੰਸੈਸ ਕਲੈਕਸ਼ਨ ਹੈ ਤੇ ਮੈਚਿੰਗ ਹੈ, ਬਹੁਤ ਹੀ ਪਿਆਰੇ suit ਨੇ, ਘੈਂਟ ਘੈਂਟ ਇਹਨਾਂ ਦੇ ਕਲਰ ਨੇਗੇ। ਵੀਡੀਓ ਕਰਨ ਲੱਗੇ ਸ਼ੁਰੂ ਤੇ ਆਪਾਂ ਸਾਰੇ ਨੇ ਰਲ ਕੇ ਦੇਖਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਵੀਡੀਓ ਨੂੰ ਦੇਖਣਾ ਹੈ। ਤੇ ਨਵੇਂ ਚੈਨਲ ਤੇ ਆਉਣ ਵਾਲੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਸੋਹਣੇ ਸੋਹਣੇ suit ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਨੋਟੀਫਿਕੇਸ਼ਨ ਤੁਹਾਨੂੰ ਜਦੀ ਮਿਲ ਜਾਇਆ ਕਰੂ ਜਦੋਂ ਅਸੀਂ ਵੀਡੀਓ ਪਾਇਆ ਕਰਾਂਗੇ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਦੱਬ ਕੇ ਸਾਰੇ ਰਿਸ਼ਤੇਦਾਰਾਂ 'ਚ, ਮਾਮੀਆਂ, ਮਾਸੀਆਂ, ਭੂਆ ਕੋਲੇ, ਕਿਉਂਕਿ ਵੀਡੀਓ ਮਿਹਨਤ ਨਾਲ ਤੁਹਾਡੇ ਵਾਸਤੇ ਅਸੀਂ ਬਹੁਤ ਵਧੀਆ ਬਣਾਉਂਦੇ ਆ ਤੇ ਸਾਨੂੰ ਵੀ ਇੱਕ ਹੌਸਲਾ ਮਿਲਦਾ ਜਦੋਂ ਤੁਸੀਂ ਸਾਡੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰਦੇ ਹੋ। ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਆਂਗੇ ਕਿੰਨੇ ਸੋਹਣੇ ਆਪਣੇ ਘੈਂਟ ਘੈਂਟ suit ਆਏ ਨੇ ਅੱਜ। ਤੇ ਇਹਨਾਂ ਦੇ ਰੇਟ ਵੀ ਆਪਾਂ ਡਿਸਕਾਊਂਟ ਦੇ ਉੱਤੇ ਲਾਏ ਹੋਏ ਨੇ। ਤੇ ਕੱਪੜਾ ਜਿਹੜਾ ਹੈਗਾ ਇੱਕ ਪ੍ਰਿੰਸੈਸ ਕਲੈਕਸ਼ਨ ਹੈ। ਇਹ ਮੈਂ ਇਸ ਕਰਕੇ ਸਾਰੇ ਤੁਹਾਨੂੰ ਦਿਖਾਉਣੀ ਹੁੰਦੀ ਹਾਂ ਕਿਉਂਕਿ ਆਪਣਾ ਆਨਲਾਈਨ ਵਾਲਾ ਕਸਟਮਰ ਹੈ ਤੇ ਇਹ suit ਸਾਰੇ ਮੈਚਿੰਗ ਵਾਲੇ ਨੇ, ਪ੍ਰਿੰਸੈਸ ਕਲੈਕਸ਼ਨ ਹੈ। 2.5-2.5 ਮੀਟਰ ਦੀ ਕੱਟ ਤੁਹਾਨੂੰ ਜਿਹੜੀ ਹੈਗੀ ਆ ਮਿਲੂਗੀ। ਤੇ ਇਹਦੇ ਮੈਂ ਕਲਰ ਸਾਰੇ ਤੁਹਾਨੂੰ ਦਿਖਾਉਣੀ ਆ, ਕਿਹੜੇ ਕਿਹੜੇ ਕਲਰ ਤੇ ਕਿਹੜੇ ਕਿਹੜੇ ਡਿਜ਼ਾਈਨ ਆਪਣੇ ਕੋਲੇ ਆਏ ਨੇ। ਇਹਦੇ ਚ ਕੁਝ ਥੋੜੇ ਜਿਹੇ ਡਿਜ਼ਾਈਨ ਆ, 15 ਕੁ suit ਆਪਾਂ ਰੂਬਰੂ ਕਰਦੇ ਆ ਤੁਹਾਡੇ ਵਾਸਤੇ। ਤੇ ਵੀਡੀਓ ਨੂੰ ਤੁਸੀਂ ਦੱਬ ਕੇ ਸ਼ੇਅਰ ਕਰਨਾ ਹੈ। ਤੇ ਜਿਹੜਾ suit ਦਾ ਇਹਦਾ ਬਹੁਤ ਹੀ ਸੋਹਣਾ ਗਲੇ ਦੇ ਨਾਲ ਤਿਆਰ ਹੁੰਦਾ ਤੇ ਗਾਜਰੀ ਕਲਰ ਦੀ ਸਲਵਾਰ ਹੈ ਤੇ ਜਿਹੜਾ ਸਟਾਫ ਇਹਦਾ ਬਹੁਤ ਪਿਆਰਾ ਹੈ ਤੇ ਕਲੈਕਸ਼ਨ ਵੀ ਇਹਦੀ ਬਹੁਤ ਪਿਆਰੀ ਹੈ, ਪ੍ਰਿੰਸੈਸ ਦਾ ਇਹ ਕੱਪੜਾ। ਤੇ ਇਹਦਾ ਰੇਟ ਅਸੀਂ ਡਿਸਕਾਊਂਟ ਦੇ ਉੱਤੇ ਲਾਤਾ ਇਹ ਸਾਉਣ ਦਾ ਕਰਕੇ, ਤੇ ਅਸੀਂ ਇਹ suit ਤੁਹਾਨੂੰ 750, 700 ਰੁਪਏ ਦੇ ਵਿੱਚ suit ਨੂੰ ਦੇਣਾ ਹੈਗਾ। ਤੇ ਬਹੁਤ ਪਿਆਰੇ ਪਿਆਰੇ ਰੰਗ ਨੇ ਤੇ ਸਕਰੀਨਸ਼ਾਟ ਤੁਸੀਂ ਭੇਜ ਕੇ ਇਸੇ ਨੰਬਰ ਤੇ WhatsApp ਚੱਲਦਾ ਤੇ ਇਸ suit ਨੂੰ ਤੁਸੀਂ ਆਰਡਰ ਪਲੇਸ ਫਟਾਫਟ ਕਰਨਾ ਹੈ। ਅਗਲਾ ਕਲਰ ਜਿਹੜਾ ਆਪਣਾ ਸ਼ਰਦਈ ਕੰਟਰਾਸਟ ਕੰਬੀਨੇਸ਼ਨ ਦੇ ਨਾਲ ਹੈ, ਬਹੁਤ ਹੀ ਪਿਆਰਾ ਕਲਰ ਹੈ ਗ੍ਰੇ ਦੇ ਨਾਲ। ਸ਼ਰਟ ਪੀਸ 2.5 ਮੀਟਰ ਦੀ ਤੁਹਾਨੂੰ ਮਿਲੂਗੀ ਤੇ ਸਲਵਾਰ ਵੀ ਤੁਹਾਨੂੰ 2.5 ਮੀਟਰ ਦੀ ਮਿਲੂਗੀ। ਤੇ ਇਹ ਵੀ ਜਿਹੜਾ ਇਹਦੇ ਵਿੱਚ ਤਿੰਨ ਕਲਰ ਸੀ, ਇਹ ਵੀ ਬਹੁਤ ਪਿਆਰਾ suit ਹੈ। ਤੇ ਅਗਲਾ ਕਲਰ ਆਪਣੇ ਕੋਲੇ ਆਇਆ ਗ੍ਰੇ ਦੇ ਨਾਲ, ਜਿਹੜਾ ਡਿਜ਼ਾਈਨ ਹੈ ਬਹੁਤ ਸੋਹਣਾ, ਇੱਕ ਕੱਪੜਾ ਤਾਂ ਪ੍ਰੀਮੀਅਮ ਕੁਆਲਿਟੀ ਦਾ ਹੈ ਹੀ ਹੈ ਤੇ ਜਿਹੜਾ ਇਹਦਾ ਟੈਬੀ ਲਾਈਨਿੰਗ ਆ ਗਈ ਇਹ ਤੇ ਕਾਟਨ ਸਟਾਫ ਹੈ ਇਹ। ਬਹੁਤ ਪਿਆਰੇ ਪਿਆਰੇ suit ਨੇ ਇਹ। ਤੇ ਗ੍ਰੇ ਕਲਰ ਦਾ suit ਤੁਹਾਨੂੰ 2.5-2.5 ਮੀਟਰ ਦੀ ਕੱਟ ਪ੍ਰੋਪਰ ਮਿਲੂਗੀ ਤੇ ਕੱਪੜਾ ਬਹੁਤ ਹੀ ਵਧੀਆ ਕੁਆਲਿਟੀ ਦਾ ਇਹ। ਤੇ suit ਨੂੰ ਤੁਸੀਂ ਬਾਏ ਕਰਨਾ ਹੁੰਦਾ ਤਾਂ ਇਸੇ ਨੰਬਰ ਤੇ WhatsApp ਚੱਲਦਾ ਹੈ ਤੇ suit ਨੂੰ ਸਕਰੀਨਸ਼ਾਟ ਮਾਰ ਕੇ ਇਸੇ ਨੰਬਰ ਦੇ ਉੱਤੇ ਤੁਸੀਂ ਆਰਡਰ ਨੂੰ ਪਾ ਦੇਣਾ ਹੈ, ਕਿਉਂਕਿ 750 ਰੁਪਏ ਦੇ ਵਿੱਚ suit ਤੁਹਾਨੂੰ ਜਿਹੜਾ ਹੈਗਾ ਇਹ ਮਿਲੂਗਾ। ਤੇ ਮਸਟਰਡ ਕਲਰ ਦਾ ਆ ਗਿਆ ਅਗਲਾ ਕਲਰ, ਤੇ ਮਸਟਰਡ ਕਲਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਹੈ ਤੇ ਡਿਜ਼ਾਈਨ ਵੀ ਇਹਦਾ ਬਹੁਤ ਸੋਹਣਾ ਹੈ।
ਇਹ ਸਾਰੇ suit ਅੱਜ ਸਾਰੇ ਆਪਣੇ ਆਨਲਾਈਨ ਵਾਲੇ ਨੇ ਤੇ ਇਹ suit ਨੂੰ ਤੁਸੀਂ ਜੇ ਦੁਕਾਨ ਦੇ ਉੱਤੇ ਵਿਜ਼ਿਟ ਕਰਕੇ ਲੈਣਾ ਤਾਂ ਵਿਜ਼ਿਟ ਕਰਕੇ ਵੀ ਤੁਸੀਂ suit ਨੂੰ ਲੈ ਸਕਦੇ ਹੋ। ਤੇ ਮੈਨੂੰ ਸਕਰੀਨਸ਼ਾਟ ਤੁਸੀਂ ਭੇਜ ਕੇ ਇਸੇ suit ਤੇ ਇਸੇ ਨੰਬਰ ਤੇ ਬੁੱਕ ਕਰ ਲਿਓ। ਤੇ ਜਦੋਂ ਵੀ ਤੁਸੀਂ ਦੁਕਾਨ ਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ ਇੱਕ ਫੋਨ ਕਾਲ ਕਰਨੀ ਜ਼ਰੂਰੀ ਹੈ। ਤੁਸੀਂ ਫੋਨ ਕਾਲ ਕਰਕੇ ਦੁਕਾਨ ਦੇ ਉੱਤੇ ਤੁਸੀਂ ਆਇਆ ਕਰੋ, ਕਿਉਂਕਿ ਕਈ ਵਾਰੀ ਆਪਣੇ ਰੁਝੇਵੇਂ ਇਹੋ ਜਿਹੇ ਹੁੰਦੇ ਨੇ ਜ਼ਿੰਦਗੀ ਦੇ, ਆਪਾਂ ਇੱਧਰ ਉੱਧਰ ਚਲੇ ਜਾਂਦੇ ਆ। ਅਗਲਾ ਜਿਹੜਾ ਕਲਰ ਆ ਗਿਆ ਆਪਣਾ ਗੁਲਾਬੀ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਆ ਗਿਆ ਤੇ ਬਹੁਤ ਹੀ ਪਿਆਰੇ ਫਲਾਰ ਨੇ ਇਹਨਾਂ ਦੇ, ਬਹੁਤ ਹੀ ਪਿਆਰੇ suit ਨੇ ਇਹ। ਤੇ ਇਹਨਾਂ ਦੀ ਜਿਹੜੀ ਆਪਣੀ ਸੇਲ ਆ ਉਹ ਵੀ ਬਹੁਤ ਧਮਾਕੇ ਨਾਲ ਇਹਦੀ ਸੇਲ ਨਿਕਲਦੀ ਹੈ। ਬਹੁਤ ਸੋਹਣਾ ਜਿਹੜਾ ਇਹਦਾ ਕੱਪੜਾ ਤਾਂ ਹੈ ਹੀ ਹੈ। ਤੇ ਇਹ ਸੀਗਾ ਇਹਦਾ ਗੁਲਾਬੀ ਕਲਰ। ਆਹ ਲਓ ਜੀ, ਅਗਲਾ ਇਹਦਾ ਆ ਗਿਆ ਜਾਮਨੀ। ਜਾਮਨੀ ਕਲਰ ਵੀ ਬਹੁਤ ਹੀ ਸੋਹਣਾ ਹੈ। ਸਲਵਾਰ ਦੀ ਕਟਿੰਗ ਵੀ ਤੁਹਾਨੂੰ ਜਿਹੜੀ 2.5 ਮੀਟਰ ਦੀ ਮਿਲੂਗੀ। ਤੇ ਜਿਹੜੀ ਪੇਮੈਂਟ ਹੈਗੀ ਆ ਉਹ ਤੁਸੀਂ ਕਿਸੇ ਮੈਥਡ ਨਾਲ ਸਾਨੂੰ ਕਰ ਸਕਦੇ ਹੋਗੇ, ਗੂਗਲ ਪੇ ਕਰ ਸਕਦੇ ਹੋ, ਬੈਂਕ ਅਕਾਊਂਟ ਦੇ ਰਾਹੀਂ ਵੀ ਤੁਸੀਂ ਪੇਮੈਂਟ ਨੂੰ ਪਾ ਸਕਦੇ ਹੋਗੇ। ਜਿਹੜਾ ਅਸੀਂ ਕੈਸ਼ ਔਨ ਡਿਲੀਵਰੀ ਦਾ ਕੰਮ ਨਹੀਂ ਕਰਦੇ। ਤੇ ਇਹਦਾ ਲਵੰਡਰ ਸ਼ੇਡ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਸੀਗਾ, ਇਹ ਵਾਲੀ ਇਹਦੀ ਸਲਵਾਰ ਸੀਗੀ। ਆ ਲਓ ਜੀ, ਅਗਲਾ ਆ ਗਿਆ ਡਾਰਕ ਮਸਟਰਡ। ਆ ਲਓ ਜੀ, ਇਹ suit ਦਾ ਜਿਹੜਾ ਕੰਟਰਾਸਟ ਹੈ ਇਹ ਵੀ ਬਹੁਤ ਸੋਹਣਾ ਹੈਗਾ। ਤੇ suit ਨੂੰ ਤੁਸੀਂ ਇਸੇ ਨੰਬਰ ਤੇ ਤੁਹਾਨੂੰ ਦੱਸਿਆ ਵੀ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਣਾ ਹੈ ਤੇ 750 ਦਾ suit ਜਿਹੜਾ ਹੈਗਾ ਤੁਹਾਨੂੰ ਮਿਲੂਗਾ ਇਹ। ਆ ਲਓ ਜੀ, ਅਗਲਾ ਇਹਦਾ ਆ ਗਿਆ ਗੁਲਾਬੀ ਕਲਰ। ਇਹਦੇ 'ਚ ਮੈਂ ਥੋੜੇ ਜਿਹੇ ਤੁਹਾਨੂੰ 10-15 suit ਦਿਖਾਏ ਨੇ। ਇਹਦੇ 'ਚ ਆਪਣੇ ਕੋਲੇ ਬਹੁਤ ਕੁਆਂਟਿਟੀ ਦੇ ਵਿੱਚ ਮਾਲ ਆਇਆ। ਇਹਦੇ 'ਚ ਆਲ ਓਵਰ ਵੀ ਪ੍ਰਿੰਟ ਆਏ ਨੇ ਤੇ ਮੈਚਿੰਗ ਵਾਲੇ ਪ੍ਰਿੰਟ ਵੀ ਇਹਦੇ ਵਿੱਚ ਆਏ ਨੇਗੇ। ਅਗਲਾ ਡਿਜ਼ਾਈਨ ਜਿਹੜਾ ਹੈਗਾ ਆਪਾਂ ਲਾਈਨਿੰਗ ਮਸਲੀਨ ਦਾ ਲੈ ਕੇ ਆਏ ਆ। ਇਹਦਾ ਰੇਟ ਵੀ ਬਹੁਤ ਘੱਟ ਹੈਗਾ। ਇਹ suit ਪਹਿਲਾਂ 8-800 ਦੇ ਵਿੱਚ, 850 ਦੇ ਸੇਲ ਹੋਏ ਨੇਗੇ। ਤੇ ਇਹ ਵਾਲੇ suit ਜਿਹੜੇ ਹੈਗੇ ਨੇ ਬਹੁਤ ਵਧੀਆ ਕੁਆਲਿਟੀ ਦਾ ਕੱਪੜਾ, ਇਹ ਲਾਈਨਿੰਗ ਮਸਲੀਨ ਦਾ ਕੱਪੜਾ ਹੈ। ਤੁਹਾਨੂੰ ਮੈਂ ਜ਼ੂਮ ਕਰਕੇ ਦੇਖੋ ਤੁਸੀਂ, ਇਸ ਤਰ੍ਹਾਂ ਇਹਦੇ ਵਿੱਚ ਲਾਈਨਿੰਗ ਹੈਗੀ। ਕੱਪੜਾ ਬਹੁਤ ਹੀ ਹੰਡਦਾ, ਬੁਰ ਨਹੀਂ ਆਉਂਦਾ, ਰੰਗ ਦਾ ਵੀ ਕੋਈ ਇਹਨੂੰ ਲਾਂਭਾ ਨਹੀਂ ਆਇਆ ਸੀ। 2 ਸਾਲ ਹੋ ਗਏ ਇਹਨੂੰ ਸੇਲ ਕਰੀ ਜਾਂਦੇ ਨੂੰ। ਤੇ ਇਹਦੀ ਆਪਾਂ ਮੈਚਿੰਗ ਲੈ ਕੇ ਆਏ ਆ। ਇਹ suit ਮੇਰੇ ਕੋਲੇ 8-10 ਕੁ ਨੇਗੇ। ਇਹ ਸਿੰਗਲ ਸਿੰਗਲ suit ਕਰਕੇ ਇਹ suit ਦਾ ਰੇਟ ਹੁਣ ਅਸੀਂ ਬਹੁਤ ਡਿਸਕਾਊਂਟ ਤੇ ਲਾਤਾ ਤੇ ਇਹ ਤੁਹਾਨੂੰ 550 ਦੇ ਵਿੱਚ suit ਜਿਹੜਾ ਹੈਗਾ ਆਪਾਂ ਪ੍ਰੋਵਾਈਡ ਕਰਵਾਵਾਂਗੇ। ਤੇ ਇਹਦੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਨੇ, ਮੈਚਿੰਗ ਵੀ ਬਹੁਤ ਪਿਆਰੀ ਹੈ। 2.5-2.5 ਮੀਟਰ ਦੀ ਪ੍ਰੋਪਰ ਤੁਹਾਨੂੰ ਕੱਟ ਜਿਹੜੀ ਹੈਗੀ ਹੈ ਮਿਲੂਗੀ ਤੇ ਬਹੁਤ ਹੀ ਪਿਆਰੀ ਮੈਚਿੰਗ ਹੈ। ਇਹਦੇ ਕਲਰ ਤੁਹਾਨੂੰ ਸਾਰੇ ਜਿਹੜੇ ਸਿੰਗਲ ਸਿੰਗਲ ਹੈਗੇ ਨੇ ਉਹਨਾਂ ਦੇ ਮੈਂ ਦਿਖਾਉਣੀ ਆ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਇਸੇ ਨੰਬਰ ਤੇ ਭੇਜਣਾ। ਤੇ ਇਹਦਾ ਫਲਾਰ ਜਿਹੜਾ ਹੈਗਾ ਉਹ ਵੀ ਬਹੁਤ ਪਿਆਰਾ ਫਲਾਰ ਹੈ ਤੇ ਮਸਟਰਡ ਕਲਰ ਦੇ ਵਿੱਚ ਇਹਦਾ ਜਿਹੜਾ ਸਲਵਾਰ ਦਾ ਕੱਪੜਾ ਮਸਟਰਡ ਕਲਰ ਦਾ ਕਲਰ ਹੈ ਤੇ ਬਹੁਤ ਹੀ ਸੋਹਣਾ ਇਹਦਾ। ਸਾਰੇ ਅਲੱਗ-ਅਲੱਗ ਡਿਜ਼ਾਈਨ ਜਿਹੜੇ ਹੈਗੇ ਤੁਹਾਨੂੰ ਮਿਲਣਗੇ। ਅਗਲਾ ਲੈਮਨ ਕਲਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਆ ਗਿਆ ਤੇ ਇਹਦਾ ਫਲਾਰ ਵੀ ਜਿਹੜਾ ਹੈਗਾ ਬਹੁਤ ਸੋਹਣਾ। 550 ਰੁਪਏ ਦੇ ਵਿੱਚ suit ਤੁਹਾਨੂੰ ਮਿਲਣ ਵਾਲਾ। ਤੇ ਇਹਦਾ ਜਿਹੜਾ 2.5-2.5 ਮੀਟਰ ਦਾ ਕੱਪੜਾ ਤੁਹਾਨੂੰ ਮਿਲੂ, ਜਿਹੜਾ ਕੱਪੜੇ ਦੀ ਕੁਆਲਿਟੀ ਹੈ ਉਹ ਵੀ ਬਹੁਤ ਪਿਆਰੀ ਹੈ ਤੇ ਮੈਚਿੰਗ ਵਾਲੇ suit ਨੇ, ਸਾਰੇ ਸਿੰਗਲ ਸਿੰਗਲ suit ਨੇ। ਬਹੁਤ ਤੁਹਾਨੂੰ ਰੇਟ ਇਹਨਾਂ ਦਾ ਘੱਟ ਲੱਗਣਾ।
550 ਰੁਪਏ ਦੇ ਵਿੱਚ ਸਿਰਫ ਤੁਹਾਨੂੰ suit ਜਿਹੜੇ ਇਹ ਮਿਲਣਗੇ। ਆ ਲਓ ਜੀ, ਆ ਇਹਦਾ ਟਿਕਟਾਂ ਵਾਲਾ ਡਿਜ਼ਾਈਨ ਆ ਗਿਆ, ਜਿਹੜਾ ਬਹੁਤ ਪਿਆਰਾ, ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤੇ ਇਹਦੀ ਸਲਵਾਰ ਦੇ ਵਿੱਚ ਵੀ ਇਹ ਬਹੁਤ ਸੋਹਣੀ ਬੂਟੀ ਹੈ, ਇਦਾਂ ਨਿੱਕੀ ਨਿੱਕੀ ਬੂਟੀ ਸਲਵਾਰ ਦੇ ਵਿੱਚ ਹੈਗੀ ਹੈਗੀ ਤੇ ਲਾਈਨਿੰਗ ਦੇ ਨਾਲ ਤਿਆਰ ਹੈ। ਕੰਟਰਾਸਟ ਇਹਨਾਂ ਦਾ ਬਹੁਤ ਪਿਆਰਾ ਹੈਗਾ। ਤੇ 550 ਰੁਪਏ ਦੇ suit ਤੁਹਾਨੂੰ ਵਿੱਚ ਮਿਲਣਾ ਮਠਾੜੂ ਸ਼ਾਪ ਦੇ ਉੱਤੋਂ, District Bathinda, ਮੌੜ ਮੰਡੀ ਦੇ ਨੇੜੇ ਆਪਣਾ ਪਿੰਡ ਰਹਿ ਜਾਂਦਾ Maisar khana. ਆਹ ਲਓ ਜੀ, ਅਗਲਾ ਕਲਰ ਆ ਗਿਆ ਇਹਦਾ, ਫੇਰ ਮਸਟਰਡ ਜਿਹਾ ਕਲਰ ਆ ਗਿਆ, ਜਿਹੜਾ ਬਹੁਤ ਪਿਆਰਾ ਕਲਰ ਹੈ। ਤੇ ਫਲਾਰ ਵੀ ਇਹਦਾ ਬਹੁਤ ਸੋਹਣਾ ਹੈ। 2.5 2.5 ਮੀਟਰ ਦੀ ਪ੍ਰੋਪਰ ਤੁਹਾਨੂੰ ਕੱਟ ਮਿਲੂਗੀ। ਰੇਟ ਇਹਦਾ ਤੁਹਾਨੂੰ ਬਹੁਤ ਘੱਟ ਰੇਟ ਲੱਗਣਾ, 550 ਰੁਪਏ ਦੇ ਵਿੱਚ ਮੈਚਿੰਗ suit ਤੁਹਾਨੂੰ ਮਿਲਣਾ ਤੇ ਘਰ ਬੈਠ ਕੇ ਤੁਸੀਂ ਮੰਗਾ ਸਕਦੇ ਹੋ ਆਨਲਾਈਨ suit ਨੂੰ। ਤੇ ਅਗਲਾ ਕਲਰ ਜਿਹੜਾ ਆ ਗਿਆ, ਨੀਲੇ ਕਲਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ ਇਹਦਾ। ਤੇ ਇਹਦਾ ਫਲਾਰ ਵੀ ਬਹੁਤ ਸੋਹਣਾ, ਇਹਦੀ ਲੁੱਕ ਵੀ ਬਹੁਤ ਪਿਆਰੀ ਹੈ। ਇਹ ਆ ਗਿਆ ਇਹਦਾ ਬਲੈਕ ਵਾਲਾ ਕਲਰ, ਤੇ ਜਿਹੜਾ ਬਲੈਕ ਹੈ, ਕੰਟਰਾਸਟ ਕੰਬੀਨੇਸ਼ਨ ਫਲਾਵਰ ਇਹਦਾ ਬਹੁਤ ਸੋਹਣਾ ਗਾ। ਤੇ ਸਲਵਾਰ ਦੀ ਕਟਿੰਗ ਇਹਦੇ ਨਾਲ 2.5 ਮੀਟਰ ਦੀ ਕਟਿੰਗ ਹੈ ਸਲਵਾਰ ਦੀ, ਤੇ 2.5 ਮੀਟਰ ਦੀ ਉਹੀ ਇਹਦੀ ਸ਼ਰਟ ਹੈ ਤੇ ਲਾਈਨਿੰਗ ਮਸਲੀਨ ਹੈ। ਇਹ ਇਹਦੀ ਮੈਚਿੰਗ ਆ ਗਈ ਬਲੈਕ ਨਾਲ। ਤੇ ਅਗਲਾ ਵੀ ਜਿਹੜਾ ਗ੍ਰੇ ਨਾਲ ਕੰਟਰਾਸਟ ਕੰਬੀਨੇਸ਼ਨ, ਉਹ ਵੀ ਬਹੁਤ ਸੋਹਣਾ ਗਾ। ਆ ਲਓ ਜੀ, ਇਹ ਗ੍ਰੇ ਵਾਲਾ ਆ ਗਿਆ, ਇਹਦੇ ਨਾਲ ਗ੍ਰੇ ਦੀ ਸਲਵਾਰ ਹੈ। ਕੱਪੜਾ ਇਹ ਹੈਗਾ ਲਾਈਨਿੰਗ ਮਸਲੀਨ ਦਾ ਤੇ ਪ੍ਰੋਪਰ 2.5 2.5 ਮੀਟਰ ਦੀ ਕੱਟ ਹੈ। ਤੇ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਇਹਦਾ, ਬਹੁਤ ਸੋਹਣਾ ਡਿਜ਼ਾਈਨ, ਟਿਕਟਾਂ ਆਈਆਂ ਤੇ ਇਹਦਾ ਡਿਜ਼ਾਈਨ ਬਹੁਤ ਪਿਆਰਾ ਹੈਗਾ। ਤੇ ਸਾਰਾ ਕੱਪੜਾ ਲਾਈਨਿੰਗ ਮਸਲੀਨ ਦਾ। ਇੱਕ ਤਾਂ ਇਸ ਤੇ ਬੁਰ ਨਹੀਂ ਆਉਂਦਾ, ਇਹਦੀ ਖਾਸੀਅਤ ਇਹ ਹੈ। ਤੇ ਇੱਕ ਇਹਦੇ ਕਲਰ ਕੁਲਰ ਨਹੀਂ ਫੇਟ ਹੁੰਦੇ, ਕਲਰ ਵੀ ਇਹਦੇ ਜਮਾ ਪੱਕੇ ਨੇਗੇ ਇੱਟ ਵਰਗੇ। ਤੇ ਆਹ ਲਓ ਜੀ, ਇਹ ਇਹਦਾ ਆ ਗਿਆ ਆ ਮਹਿੰਦੀ ਜਿਹੀ ਸਲਵਾਰ ਦੇ ਨਾਲ, ਇਹਦਾ ਕੰਟਰਾਸਟ ਵੀ ਬਹੁਤ ਸੋਹਣਾ ਗਾ। ਆ ਲਓ ਜੀ, ਇਹਦੀ ਉਹ ਥੱਲੇ ਤੱਕ ਦਿਖਾ ਦਿਆ ਕਰ ਕਮਲ, ਹੈ ਇਸ ਤਰ੍ਹਾਂ ਇਸ ਰੋਡ ਤੇ ਹੈ ਕਰਕੇ। ਇਹਦੀ ਜਿਹੜੀ ਕੱਟ 2.5 2.5 ਮੀਟਰ ਦੀ ਹੈ ਤੇ 550 ਰੁਪਿਆ ਇਹਦਾ ਰੇਟ ਹੈ। ਤੇ ਆਨਲਾਈਨ ਤੁਸੀਂ ਇਸ ਨੂੰ ਬੁੱਕ ਕਰਨ ਵਾਸਤੇ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਆਹ ਲਓ ਜੀ, ਇਹ ਇਹਦਾ ਆ ਗਿਆ ਦਾਖੀ ਸਲਵਾਰ ਨਾਲ, ਇਹਦਾ ਕੰਟਰਾਸਟ ਕੰਬੀਨੇਸ਼ਨ ਵੀ ਸੋਹਣਾ ਹੈਗਾ। ਤੇ suit ਇਹ ਸਾਰੇ ਛੂਟ ਨਹੀਂ ਛੱਡਣ ਵਾਲੇ, ਕਿਉਂਕਿ ਇਹ ਅਸੀਂ ਸਾਉਣ ਦੇ ਮਹੀਨੇ ਕਰਕੇ ਇਹਨਾਂ ਤੇ ਅਸੀਂ ਆਫਰ ਲਗਾਈ ਹੋਈ ਹੈ। ਇਹ ਸਾਰੇ suit ਜਿਹੜੇ ਹੈਗੇ ਨੇ ਆਫਰ ਵਾਲੇ ਨੇਗੇ। ਆਹ ਲਓ ਜੀ, ਇਹ ਮਹਿਰੂਨ ਦੇ ਨਾਲ ਆ ਗਿਆ। ਇਹਦਾ ਨਾ ਹੀ ਤਾਂ ਡਾਰਕ ਮਹਿਰੂਨ ਹੈ, ਵੱਖਰਾ ਜਿਹਾ ਕਲਰ ਹੈ ਇਹਦਾ, ਬਾਕੀ ਤੁਸੀਂ ਆਪ ਹੀ ਦੇਖ ਲਿਓ। ਕਲਰ ਜਿਹੜਾ ਹੈਗਾ ਇਹਦਾ ਬਹੁਤ ਪਿਆਰਾ ਹੈ। ਤੇ 2.5 2.5 ਮੀਟਰ ਦੀ ਕਟਿੰਗ ਇਹਨਾਂ ਦੀ ਹੈਗੀ ਹੈ ਤੇ ਲੈਂਥ ਤੁਸੀਂ ਜਿੰਨੀ ਮਰਜ਼ੀ ਬਣਾ ਲਿਓ, ਬਹੁਤ ਸੋਹਣਾ suit ਬਣ ਕੇ ਤਿਆਰ ਹੋਊਗਾ। ਇਹ ਆ ਗਿਆ ਨੇਵੀ ਬਲੂ ਕਲਰ ਹੈ, ਬਹੁਤ ਸੋਹਣਾ ਕਲਰ ਹੈ ਇਹ ਵੀ। ਤੇ ਫਲਾਵਰ ਇਹਦਾ ਬਹੁਤ ਸੋਹਣਾ ਖਿੜਵਾਂ ਖਿੜਵਾਂ ਅਨਾਰਕਲੀ ਜੀ ਦਾ ਬਣਿਆ ਹੋਇਆ ਫਲਾਵਰ ਬਹੁਤ ਸੋਹਣਾ ਹੈਗਾ।
ਇਹ ਸੀਗੇ ਆਪਣੇ ਅੱਜ ਦੇ ਪ੍ਰਿੰਟ ਵਾਲੇ suit ਜਿਹੜੇ ਆਪਾਂ ਮੈਚਿੰਗ ਦੇ ਨਾਲ ਦਿਖਾਏ। ਇਹਦੇ 'ਚ ਆਪਣੇ ਕੋਲੇ ਹੋਰ ਕੁਆਂਟਿਟੀ ਦੇ ਵਿੱਚ ਮਾਲ ਬਹੁਤ ਸਾਰਾ ਆਇਆ ਪਿਆ। ਆਪਾਂ ਕਟਿੰਗ ਕਰਕੇ ਇਹਦੀ ਤੇ ਤੁਹਾਨੂੰ ਇਸੇ ਤਰ੍ਹਾਂ suit ਆਪਾਂ ਤਿਆਰ ਕਰਕੇ ਇੱਕ ਹੋਰ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਵਾਂਗੇ। ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਸੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਨਵੇਂ ਆਉਣ ਵਾਲਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਦੁਬਾਰੇ। ਧੰਨਵਾਦ ਜੀ।